ਕਿਹਦੀ ਵੜਦੀ ਓ?
ਹਾਂਜੀ।
ਟੇਪ ਦੇ।
ਦਲੇਰ, ਉਹ ਦਲੇਰ,
ਉਹ ਕੱਢਣ ਡਿਆ ਵਾ।
ਨਾ ਨਾ ਰੁਕ ਜਾ।
ਇੱਥੇ ਆ ਜਾ ਵਲੋਗ ਦੇ ਸਾਹਮਣੇ।
ਨਹੀਂ ਨਹੀਂ, ਇਹ ਕੱਚਾ ਹੀ ਬੰਦਾ।
ਕਿਹਦੀ ਆ? ਕਿਹਦੀ ਆ? ਓਏ, ਕਿਹਦੀ ਏ? ਆਹ ਨਵਿੰਦਰ, ਹੈ ਉਹ ਅਗਲੇ ਪਾਸੇ ਉਹ ਉਹਨਾਂ ਦੀ ਉਹ ਨਾਲ ਤੇ ਨਹੀਂ। ਹਾਂ, ਉਹ ਕਾਂ ਤਾਂ ਚੜੀ ਜਾਂਦੀ, ਮੈਂ ਫਿਰ ਪਤਾ ਨਹੀਂ ਕਿਹਦੀ ਆ।
ਆਹ ਤਾਂ ਗੁੱਡੀ ਲੰਘਦੀ ਆ।
ਕਿਹਦੇ ਆ? ਉਹ ਬੋਲ ਜਾਣੀ ਕਿ ਵੈਸੇ ਹੀ ਆ? ਮਾਰੀ ਡੋਰ ਪੈ ਗਈ ਆ ਤੇ ਜਾਂ ਇਹਨੂੰ ਡੋਮਲਾ, ਉਹ ਡੋਮਲਾ, ਇਹਨੂੰ ਘੁਮਾ, ਇਹਨੂੰ ਘੁਮਾ ਲਾ, ਘੁਮਾ ਲਾ। ਪੇਚਾ ਪੈ ਗਿਆ ਜੀ। ਓਹੋ, ਇਹਨੂੰ ਪੇਚਾ ਪਿਆ ਕੀ ਆ? ਤੇਰੀ ਆ? ਪੇਚਾ ਪਿਆ ਕੀ ਏ? ਪੇਚਾ ਪਿਆ ਕਿ ਬੋਈ ਆ?
ਚੰਡਿਆ ਹੀ ਵੱਢ ਗਿਆ।
ਕੀ ਆ? ਖਿੱਚ ਲਾ ਫਿਰ।
ਲੈ ਚੜਾ ਹੀ ਦੇਣਾ ਹੁਣ।
ਚੰਡਿਆ ਹੀ।
ਚੜਾ
ਕਿੰਨੇ ਚੜਾਈ ਏ?
ਪਲੇਟ ਤੇ ਮੈਂ ਬੜਾ ਤਗੜਾ ਕੀਤਾ।
ਜਲੀ ਉਹ ਕੁੜੀ ਚੰਡੀ ਜਲੀ ਦੀ ਡੋਰ ਥੱਲੇ ਕਰਾ ਲਾ ਵਧੀਆ।
ਆਹ ਵੇਖੋ ਚਾਂਡੀ, ਆਹ ਵੇਖੋ।
ਮੇਰੇ ਪਲੇਟ ਨੂੰ ਤਗੜਾ ਪਲੇਟ ਕੀਤਾ ਨਾ ਮੈਂ। ਇਹ ਕਿੱਥੋਂ ਦਾ ਪਲੇਟ? ਇਹ ਥੱਲੇ ਵੀ
ਚੱਲ ਦੋ ਤੇ ਵੱਡੀਆਂ ਉਹਦੇ ਨਾਲ। ਅੱਜ ਬਣੇਗਾ ਢੋਲਕੀ ਮੈਨ ਦਾ ਉਸੇ ਵਲੋਗ ਵੇਖੀ।
ਉਸੇ ਵਾਲੇ ਆ, ਉਹ ਕੰਮ ਹੋ ਗਿਆ ਉਹਦਾ। ਉਹ ਵੀ ਟੁੱਟ ਗਿਆ ਤੀਰ। ਇਹ ਇੱਥੋਂ ਟੁੱਟ ਨਹੀਂ ਹੁੰਦਾ। ਨਹੀਂ, ਅਸਲ 'ਚ ਮੇਰੇ ਹਿਸਾਬ ਨਾਲ ਨਾ ਤਲਾਵਾਂ ਨਹੀਂ ਸਹੀ ਪਾਈਆਂ ਤੁਸੀਂ। ਉਹ ਜਿਹੜੀ ਥੱਲੜੀ ਤਲਾਹ ਬਹੁਤੀ ਥੱਲੇ ਪਾ
ਆ ਗਈ। ਹਾਂ ਹਾਂ, ਕਮਲ ਹੋਣਾ ਮੈਂ ਕਿਹਾ ਵੱਖਰਾ ਜਿਹਾ ਕੀ ਮੈਂ ਬਾਅਦ ਚ ਇਹਦਾ ਲਾਓ।
ਉਹ ਪਿੱਛੇ ਜਾ ਦੋ, ਜਾ ਦੋ
ਕਿੱਦਾਂ ਚੱਲੀ ਜਾਂਦੇ
ਚਾਚਾ ਜੀ, ਪਰਾਂ ਹੋ ਜਾਓ ਤੁਸੀਂ।
ਆ ਸਾਈਡ ਤੇ ਅੜੀ ਜੇ ਡੋਰ
ਉਹ ਪਰਾਂ ਹੋ ਜਾਓ।
ਇੱਥੇ ਸੁੱਟਦਾ ਜਾਣਾ ਥੱਲੇ ਥੱਲੇ ਪਾ ਕੇ।
ਤੁਸੀਂ ਪਰਾਂ ਹੋ ਜਾਓ ਪੰਛੀ। ਆਹ ਲੋ ਖਿੱਚਾਂਗੇ ਬੜੀ।
ਓਏ।
ਬਈ ਖਣਾ ਜਾਈ ਹਾਂ ਕੋਠੇ ਤੇ ਸਾਰੀ ਖੰਗਲ ਪਰਾਈ ਦੀ ਘੁੰਮ ਕੇ ਆ ਜਾ।
ਓਏ ਓਏ ਸਾਲਿਆ, ਮੈਂ ਮਰ ਜਾ
ਕੋਈ ਗੱਲ ਨਹੀਂ, ਆਪਣੇ ਨਹੀਂ ਕਰਦੇ ਜਾਪਸ।
ਉਹ ਥੱਲੇ ਪਿਆ ਉਹਦੇ ਨਾਲ।
ਤੇਰੀ ਕਿਹੜੀ ਆ? ਨੀਲੀ।
ਹਾਂਜੀ।
ਨਿਆਣੇ ਨਾਲ ਤੁਸੀਂ ਕੱਚਾ ਪਾ ਲਓ, ਉਹਦੇ ਨਾਲ ਕਾਹਦੀ ਪਾਉਂਦੇ?
ਓਏ, ਉਹਨੇ ਆਪ ਪਾ ਲਿਆ, ਮੈਂ ਤੇ ਗੁੱਡਾ ਪਰਾਂ ਕਰਨ ਡਿਆ।
ਤੇਰਾ ਕਿਹਦੇ ਨਾਲ ਪਿਆ ਓਏ?
ਇਹਨਾਂ ਨੇ ਮੈਂ ਵਧਾਉਣ ਡਿਆ ਏ।
ਹਾਂ, ਕੀ ਲੱਗੇ
ਇਹਦੇ ਨਾਲ ਇਹਨਾਂ ਦੀ ਖਿੱਚੀ ਫੇਰਨ ਲੱਗਾ।
ਇਹਨਾਂ ਉਹਦੇ ਨਾਲ ਪਾਇਆ ਹਜੇ ਨਾ ਫਿਰ ਇਹ ਗੱਡੀ ਵਧਾ ਲਾ। ਹਲੋ ਟੇਪ ਲੋ।
ਚੱਲ।
ਉਹ ਵੀ ਗਈ ਵਿਚਾਰਾ।
ਤੇ ਪੈ ਗਿਆ ਪੇਚਾ, ਪੈ ਗਿਆ ਪੇਚਾ।
ਉਹ ਗਿਆ ਹੀ ਆਣਾ।
ਸਿੱਧੀ ਵਾਲੀ
ਆ ਬੜਾ ਜੈਲੋ ਨਾ ਜੈਲੋ ਨਾ।
ਉਹ ਤੂੰ ਦਾ ਹੱਥ
ਵੰਸ਼ੀ, ਉਹ ਉੱਤੇ।
ਤੂੰ ਕਿੱਧਰ ਵੇ?
ਯਾ ਮੈਂ ਦੋ ਪੁੱਤਾਂ ਨੂੰ ਬਣਾਈਆਂ।
ਚੁੱਕ ਲਾ ਯਾਰ ਗੁੱਡੀ ਆਪਣੀ। ਉਹ ਗੁੱਡੀ ਚੁੱਕ ਲਾ ਯਾਰ ਆਪਣੀ।
ਵੇਖ ਨਾ ਆ ਤੇ ਤੇਰੇ ਹੱਥ ਦੀ
ਓਏ ਵਾੜਾ ਗੱਡੀ।
ਉਹ ਬੱਜੀ ਆ।
ਕੀ ਰੁਕ ਜਾ।
ਤੈਨੂੰ ਲੱਡੂ ਦੀ ਪਈ ਵੈ।
ਉਹਨਾਂ ਨੇ ਕਹਿਣਾ, ਉਹਨਾਂ ਨੇ ਬੜਾ
ਕਹਿੰਦਾ ਬੜਾ
ਸਾਜੇ ਤੇਰੀ ਗੁੱਡੀ ਕਿੱਥੇ ਓਏ? ਲੈ ਜਾ ਬਾ ਉੱਤੇ ਲੈ ਜਾ। ਉਹ ਉਹ ਮੇਰੀ ਡਿੱਗ ਗਈ।
ਚੱਲ ਗਈ ਉਹ ਗਈ ਉਹ। ਤੂੰ ਵੀ ਕਿਹਾ ਤੂੰ ਕਿਹੜਾ
ਲੈ ਖਿੱਚ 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 ਕਰ ਤਾਂ ਤਾਂ ਜੋ ਕੇ ਉਹ ਭਰਾ ਉੱਤੇ ਮੈਂ ਆਈ।
ਉੱਤੇ ਆ ਜੀ ਅੰਦਰ ਲਗਾ। ਆਪਾ ਜੀ ਪੰਗੇ ਲੈਣ ਦੇ ਤਿੰਨੇ ਹੀ, ਹੁਣ ਹੋਰ ਕੋਈ ਆਈ ਨਹੀਂ।
ਚਾਚਾ ਉਧਰ
ਲੈ ਹਾਂ, ਇੱਕ ਦੂਜੇ ਡੋਰਵੇ ਲਈ ਫਿਰਦੇ ਐਵੇਂ।
ਐਵੇਂ ਖਰਾਬ ਕੰਡੇ ਰੋਗੇ। ਡੋਡੀਆਂ ਖਾਓ ਭਾਜੀ।
ਆ ਪਾਲੀ ਬੱਚ ਮੈਂ ਖਾਣ ਡਿਆ ਹੌਲੀ ਹੌਲੀ।
ਹੈਂ, ਉਹ ਕੱਪੋ ਤੇ ਖਲ ਡੋਡੀਆਂ ਖਾਓ ਖਾਓ।
ਫੜੋ ਫੜੋ, ਖਾਓ ਤੁਸੀਂ, ਆਪਾਂ ਖਾਣ ਡੇ।
ਖਾਓ।
ਓਏ ਤੁਹਾਡੀਆਂ ਗੁੰਝਾਂ ਪੈ ਗਈਆਂ, ਇੱਕ ਦੂਜੇ ਨੂੰ ਡੋਰਾਂ ਨਾ ਹੋਵੇ।
ਇਹ ਪਹਿਲਾਂ ਦੀ ਖਿਲਰੀ ਕੁਝ ਵੇਟ ਨਹੀਂ ਡਿਆ ਇਹਨੂੰ।
ਚੁੱਕ ਲੈ ਪਿੱਛੇ ਉਹ ਤੈਨੂੰ।
ਉਹ ਤਾਂ ਬਣਾ ਦੇ।
ਥੱਲੇ ਵਢਾਉਣੀ ਇਹਨੇ ਆ ਜਿਹੜਾ ਅੰਬੂ ਜਿਹਾ ਵਢਾਉਣੀ ਹੋਣੀ ਤੇ ਜਾ ਵੇਖ ਵਢਾਉਣੀ ਤੈਨੂੰ ਦੱਸਤਾ ਮੈਂ।
ਹੈਂ? ਓਏ ਓਏ ਨੈਣ ਦੇ ਯਾਰ ਮੁੰਡੇ ਨੂੰ ਡਾਂ।
ਉਹਦੀ ਅੱਗੇ ਚੱਲ ਗਈ।
ਓਏ ਕੁੜੀ ਜਾਵੇ ਤੇ ਆ।
ਨਿਆਣੇ ਦੀ ਵੱਢੀ।
ਓਏ ਓਏ ਐਵੇਂ ਉਹ ਮੁੰਡੇ ਦੀ ਕੁੜੀ ਵੱਢੀ ਜਾਣਾ ਬੇਵਕੂਫਾ।
ਮੁੰਡਾ ਥੋੜੀ ਡੈਡੀ।
ਉਹ ਜਾਣਾ ਕੁੜੀਆਂ ਚੜਾਉਣ ਡਿਆ ਤੂੰ ਭੈਣ ਚੋ ਵੇਖ ਲਾ, ਉਹਦਾ ਪਿਓ ਸਲੇ ਤਾਂ ਲੁੱਟਣ ਲੁੱਟਣ ਚਲ ਗਿਆ ਈ। ਐਵੇਂ ਉਹ ਜਾਣਾ ਕੁੜੀ ਚੜਾਉਣ ਡਿਆ ਤੂੰ ਚੜਾਉਣ ਡਿਆ ਹੁਣ ਨਾ ਵੱਢੀ, ਤੈਨੂੰ ਮੈਂ ਦੱਸਾਂ।
ਤਿੰਨੇ ਗੁੱਡੀਆਂ ਆਪਣੀਆਂ ਈ।
ਮੇਰੇ ਓਏ ਆ ਕਰੀਆਂ ਜੀ।
ਤਾਂ ਉਹ ਤੂੰ ਗੁੱਡੀ
ਓ ਰੋਕ ਜਾ ਤੂੰ ਵਿੱਚ, ਤੂੰ ਵੀ ਇਹਦੇ ਨਾਲ ਘੱਟ ਹੈ ਮਾਂ।
ਆਹ ਤੂੰ ਤਾਂ ਨਹੀਂ ਜਾਂਦੇ ਹੋ।
ਦਲੇਰ ਲੱਗਾ ਜੀ ਗੁੱਡੀ ਵੱਢਣ, ਵੇਖੋ ਕੀ ਕਰਦਾ ਹੁਣ। ਹੈ ਦਲੇਰ, ਕਿੱਥੇ ਲਈ ਜਾਣ ਡਿਆ?
ਉਹ ਰੁਕ ਜਾ ਭਰਾ, ਦਸ ਦੀ ਵੱਢੀ ਜਾਣੀ ਆ ਨਾ।
ਇਹ ਇਹ ਆਪਣੇ ਹਿਸਾਬ ਨਾਲ ਜਾਣ ਡਿਆ।
ਆਹ ਥਾਂ ਨੂੰ ਪਏ ਨਾ ਫਿਰ ਆ ਇਦਾਂ ਪਏ ਤੇ।
ਇਹ ਠਾਹ ਨੂੰ ਆਉਂਦੀਆਂ ਹੀ ਨਹੀਂ ਤੇ ਪਤਾ ਨਹੀਂ ਕੀ ਬਿਮਾਰੀ ਇਹਨਾਂ ਨੂੰ। ਲਵ ਆਉਣ ਡਿਆ ਈ ਓਏ, ਲਵ ਖਿਆਲ ਰੱਖੀ, ਲਵ ਆਉਣ ਡਿਆ ਈ ਓਏ। ਓਏ ਹਾਂ, ਲਵ ਆਉਣ ਡਿਆ ਈ ਆ, ਲਵ ਹੀ ਆ, ਲਵ ਹੀ ਲਾਲ ਗੁੱਡੇ ਵਾਲਾ।
ਉਹ ਕਿਤੇ ਕੋਖੇ ਹੁਣ ਹੁਣ ਉਹ ਡੋਰ ਤੇਰੇ ਪੈਰਾਂ ਥੱਲੇ ਸਾਰੀ ਗੁੱਡੀਆਂ ਪਾ ਲਈ।
ਦਲੇਰ, ਦਲੇਰ ਓਏ, ਆਜ ਲਵ ਦੀ ਡੋਰ ਕੁਆੜੀ ਪਾਓ ਕਾਂਡੀ। ਓਏ ਉਹ ਡੋਰ ਨੂੰ ਮਗਰੋਂ ਵੱਢ ਕੇ ਨਾ ਤੇ ਉੱਤੇ ਪਾ ਦੋ ਕਾਂਡੀ ਦਾ, ਜਦੋਂ ਗੁੱਡੋ- ਰੋੜਾ ਠਾਹ ਨੂੰ ਜਾਣਾ ਨਾ, ਇਹ ਆਪੇ ਵੱਢ ਦੇਣੀ ਆ।
ਹੁਣ ਆਏ ਕਾਬੂ ਅਮਰੀਕ, ਹੁਣ ਕਾਬੂ ਆਇਆ।
ਹੈਂ?
ਅਮਰੀਕ ਬੜੀ ਖਿੱਚੀ ਲਾਉਣ ਦੇ ਫੇਰ ਉਹ ਕਾਲੀ।
ਕਿੱਥੇ ਅਮਰੀਕ ਦੀ? ਨਾ ਫੜੋ ਐਵੇਂ, ਨਾ ਫੜੋ। ਉਹ ਵੱਢ ਗਿਆ ਈ ਭੈਣ ਚੋਦ, ਵੱਢ ਗਿਆ ਈ ਸਾਲਾ।
ਮਰੀਜ਼ ਆ ਗਿਆ ਹੀ ਵਲੋਗਾਂ 'ਚ।
ਲਾਉ ਤੇ ਗੁੱਡੀ ਕਿੱਥੇ ਆ?
ਵਲੌਗ ਦੇ ਵਿੱਚ ਤੁਹਾਂ ਗੁੱਡੀ ਵਢਾਈ ਆ ਵੱਡੀ। ਆ ਗੁੱਡੀ ਆਈ ਜੀ ਬੜੀ ਡੋਰੇ ਪਿੱਛੋਂ ਤੇ ਦਲੇਰ ਨੇ ਫੜੀ ਆ ਤੇ ਦਲੇਰ ਨੇ ਫੇਰ ਵਢਾ ਲਈ ਨਾਲ ਹੀ ਉਸੇ ਵੇਲੇ ਹੀ। ਆਹ ਡੋਰ ਦਲੇਰ ਸਾਈਡ ਤੇ ਕਰਦੇ ਜਿਹੜੀ ਤੂੰ ਲਾਉਣ ਡਿਆ, ਇੱਕ ਸਾਈਡ ਤੇ ਕਰਦੇ, ਸਾਰੀ ਇਕੱਠੀ ਕਰਦੇ, ਵਿੱਚ ਰਲ ਜਾਣੀ ਓ।
ਵੱਡੇ ਗੁੱਡੇ ਨੂੰ ਫੇਰਨੀ ਵੰਸ਼, ਵੱਡੇ ਗੁੱਡੇ ਨੂੰ, ਵੱਡੇ ਗੁੱਡੇ ਨੂੰ। ਸੁੱਟ ਦੇ, ਸੁੱਟ ਦੇ, ਸੁੱਟ ਦੇ। ਖਿੱਚੀ ਮੇਰੀ ਆਈ, ਉੱਪਰ ਥੱਲੇ ਨੂੰ ਫੇਰੀ ਆਈ। ਫੇਰ ਆ, ਫੇਰ ਦੇ, ਫੇਰ ਦੇ, ਫੇਰ ਦੇ, ਫੇਰ ਦੇ, ਫੇਰ ਦੇ।
ਉਹ ਭਰਾ ਢਿੱਲ ਥੋੜਾ ਪਾਉਣੀ ਹੁਣ।
ਵਢਾ ਲਈ ਓ। ਓਏ ਇਹਦੇ ਨਾਲ ਇਹਨੂੰ ਨਾ ਨਾ ਗਾਂ ਚੁਕਾ, ਇਹ ਰੱਖ ਰੱਖ ਨਾਲ ਉਹ ਵਢਾ ਨਾ ਲਿਓ। ਦਲੇਰ ਨੂੰ ਦੇ, ਦਲੇਰ ਨੂੰ।
ਉਹ ਤੇਰੇ ਪੈਰਾਂ ਥੱਲੇ ਡੋਰ।
ਜੇ ਇਹਦਾ ਦਲੇਰ ਵੱਢ ਦੇ, ਜੇ ਇਹਦਾ ਤੇਰੇ ਵੱਢ ਦੇ ਦਲੇਰ, ਤੇਰੀ ਬਰਫੀ ਹੋਣੀ ਤੈਨੂੰ ਬਣ ਜੇ। ਕਾਠ।
ਘੁੰਮਦੀ ਸਿੱਧੀ ਰਹੇ ਨਾ ਕਿਤੇ, ਮੈਂ ਖਿੱਚੜੀਆਂ ਘੁਮਾ ਦਾਂ।
ਉਹ ਮੈਂ ਮੈਂ ਤਾਂ ਕਹਿੰਦਾ ਹਾਂ।
ਪੈਰ ਚੁੱਕ, ਪੈਰ ਚੁੱਕ, ਪੈਰ ਚੁੱਕ।
ਓਏ ਤੂੰ ਪੇਚਾ ਪਾ ਦੀ ਉਧਰੋਂ, ਜੇ ਸਰ- ਸਰ- ਰਸ਼ਾ ਸਰਾਂ ਦੇਣੀਆਂ ਨਾ ਤੇ ਉਹ ਕਾ- ਕਾਂਢੀ ਰੱਖੀ, ਮੈਂ ਕਾਂਢੀ ਪਾ ਦੇਣੀ। ਉਹ ਕਾਂਢੀ ਰੱਖੀ ਮੈਂ ਬਾਨੇ ਕਾਂਢੀ ਪਾ ਦੇਣੀ ਉਸ ਵੇਲੇ ਵੇਖੀ।
ਇਹ ਹੁਣ ਗੁਜ਼ਾਰਾ ਵਾਲੇ ਕੰਮ ਕਰਨੇ।
ਆਹੋ ਇਹ ਉਹ ਉਹ ਕੰਮ ਕ- ਜਿਹੜਾ ਸਿਰ ਤੋਂ ਨਾ ਜਾ ਲੱਤਾਂ ਫੜ ਲਓ।
ਲਈਆਂ ਵੀ ਆਈਆਂ ਵੀ ਐ।
ਮੈਂ ਕਿੱਥੇ ਗਾੜੀ ਕੋ ਤਿਆਰ ਰੱਖੋ।
ਉਹ ਵੇ ਬੰਨ ਕੇ ਰੱਖੀ, ਉਹ ਵੇ ਆਵੇ ਡੋਰ ਰੱਖੀ, ਨਾਲ ਹੀ ਕਾਂਢੀ ਪਾ ਦੇਣੀ ਜਦੋਂ ਠਾਹ ਨੂੰ ਜਾਣੀ ਨੇ ਤਾਂ ਹੀ ਨਾ ਪਿੱਛੇ।
ਓਏ ਆਹ ਕੀ ਤੇ ਮਾਰਨੀ ਸਿਰ ਦੇ ਵਿੱਚ।
ਉਹ ਕੋਣ ਨਹੀਂ ਦਾ।
ਉਹ ਬੋਤਲਾਂ ਵਾਲੀ ਕਿੱਥੇ ਆ?
ਉਹ ਨਹੀਂ ਵੱਜਦੀ, ਨਿੱਕੀਆਂ ਬੋਤਲਾਂ ਖਾਲੀ।
ਉਹ ਨਹੀਂ, ਉਹ ਬੰਨੇ ਗੁੱਡੀ ਆ ਪਲੇਟ।
ਉਹ ਨਿੱਕੀ ਬੋਤਲ ਨੇ ਵੱਢਣੀ ਨਹੀਂ, ਇਹਨੇ ਤੇ ਜਾਣਾ ਊਂ ਠਾਹ ਨੂੰ। ਆਵੇ ਇਹਨੇ ਖਿੱਚੀ ਵਾਲਾ ਕੰਮ ਕਰਨਾ ਵਾ।
ਉਹ ਤਾਂ ਨਹੀਂ ਐਵੇਂ ਕਾਹਨੂੰ ਮਾਰੇਗਾ।
ਉਹ ਇਹਨੇ ਕਰਨਾ ਖਿੱਚੀ ਵਾਲਾ ਕੰਮ ਦਲੇਰ ਆਪਣਾ ਪੀਤੇ ਦਲੇਰ ਪੀਤੇ ਹੈ, ਇਹਨੇ ਲਮਕ ਜਾਣਾ ਵਾ। ਆਪਾਂ ਕੀ ਕਰਨਾ, ਆਪਾਂ ਇੱਥੋਂ ਕੋਠੇ ਤੇ ਸੁੱਟ ਲੈਣੀ ਆਉਂ ਕਰਕੇ।
ਉਹਨੇ ਆਉਣਾ ਠਾ ਹੀ ਨਹੀਂ ਆਉਣਾ ਤੇ ਦਲੇਰ।
ਆਏਗਾ।
ਹਾਂ।
ਆਏਗਾ, ਟਾਈਮ ਪਾ ਕੇ ਆਏਗਾ। ਆਹ ਡੋਰਾਂ ਪਤਾ ਨੀ ਕਿੰਨੀਆਂ ਕਿੰਨੀਆਂ ਲਾਗੇ ਲਾਗੇ ਫਿਰਦੀਆਂ ਯਾਰ।
ਦਲੇਰ ਲੱਗਾ ਖਿੱਚੀ ਮਾਰਨ ਫਤਿਹ ਦੀ ਗੁੱਡੀ ਨੂੰ, ਪਰ ਗੱਲ ਨਹੀਂ ਬਣੀ।
ਦਲੇਰ ਦੀ ਸੁੱਟ ਵਿੱਚ ਇੱਥੇ ਆਵੇ। ਕਿੱਥੇ ਆਵੇ ਤੇਰੇ ਸਿਰ ਤੇ। ਓਏ ਨਿੱਕੀ ਗੁੱਡੀ ਐ, ਢਿੱਲ ਵਾਲੀ ਨਾ ਉਸੇ ਲਈ ਚੱਲ ਜਣੀ ਗੁੱਡੀ। ਉਹ ਆਇਆ ਥੱਲੇ ਫਿਰ ਵੱਡਾ। ਕੋਈ ਮਾਂ ਸਾਨੂੰ ਫਿਰ ਪੇਚਾ ਲਾਏ ਤੇ ਫੇਰ ਫਾਇਦਾ। ਉਹ ਬੁੱਢਿਆ ਉਹਦਾ। ਆਇਆ ਹੀ ਆਇਆ ਬਬਲੂ ਆਇਆ ਹੀ ਆਇਆ। ਦੋ ਫਰਕ ਲਾਣੀ ਸੱਤੀ ਇੱਥੇ।
ਕਿੱਥੇ ਆ?
ਹਾਂ ਵੀ ਆਇਆ ਵੇਲਾ। ਤੇਰੇ ਸਹੀ ਕੋਈ ਆ। ਤੇ ਲੈ ਆਈ। ਅੱਛਾ ਤੇਰੀ ਉੱਤੇ ਨਾ ਆਉਂਦਾ ਉਹ ਆ ਫੇਰ ਲੱਗੇ ਉਹ ਮੁੰਡਾ। ਵੇਖ ਲਿਆ, ਵੇਖ ਲਿਆ। ਉਹ ਮੁੰਡਾ ਕਿਹੜਾ ਘੈਂਟ ਕੀਤੀ ਵਾਲਾ ਉਹ ਜਿਹੜਾ। ਉਹ ਬਣ ਗਿਆ ਕਿੱਥੇ ਉਹ ਜਿਹੜਾ ਮੁੰਡਾ ਨਾ ਇਹ ਬਣ ਗਿਆ ਕਿੱਥੇ ਉਹ ਉਧਰ ਜਿਹੜਾ ਹਾਂ। ਉਹ ਵੀ ਮੁੰਡਾ ਕਿੱਥੇ ਆ ਉਹ। ਕਿੱਤਾ ਡੋਰ ਦੀ
ਗੋਪੀ ਛੱਡ ਦੇ ਕੇਰਤੀ ਵਿੱਚ।
ਕੋਤੀ ਖਿੱਚੀ ਲਾ ਲੈ ਓਏ, ਕਿਆ ਲੱਗਦਾ ਲਾ ਦੇ ਭੈਣ ਚੋਦ।
ਉਹਨੂੰ ਪਾਇਆ ਜਾਂਦੇ ਫੜ ਕੇ
ਉਹ ਅੜੀ ਹਵੇਲੀ ਚ ਡੇਪੀ ਇੱਕ
ਉਹ ਗਿਆ।
ਉਹ ਮੀਤੂ ਦੀ ਹਵੇਲੀ ਕੁੜੀ ਡੇਪੀ, ਦਾਦੀ ਪੋਤਰੀ ਸਿੱਧੇ ਹੀ ਤੁਹਾਨੂੰ ਕੋਠੇ ਸਾਲ ਮਾਤ ਲੱਗੀ ਉਹ।
ਬਾਜ ਭੇਜੋ ਗੁੱਡੀ ਲਾਉਣ ਬਾਜ।
ਹਾਂ,
ਆ ਵੀ ਜਾਂਦੀ ਹੈ ਕੁੱਤੀ ਜਾਂਦੀ ਡੋਰ ਡੋਰ ਤੋਂ ਪਿੱਛੇ। ਡੋਰ ਡੋਰ ਹੈਗੀ ਹੈਗੀ ਮਗਰ।
ਡੋਰ ਕਿੱਥੇ ਆ?
ਆ ਗਈ ਡੋਰ ਆਈ ਮਗਰ ਮਗਰ।
ਓਏ ਆ ਕਹਿੰਦੀ ਆ। ਆਈ ਆਈ, ਫੜੋ ਫੜੋ, ਫੜ ਲਾ ਫੜ ਲਾ, ਖਿੱਚ ਲੈ। ਰੋਕ ਪਿੱਛੇ ਕਰ ਲਾ।
ਉਹ ਲਾਲਾ ਤੂੰ ਕ- ਦੂਜੀ ਡੋਰ ਨਾਲ ਉਹਦਾ ਕੋਈ ਸਿੱਧੀ ਫਿਰ।
ਕਰ ਦੇ ਨਹੀਂ।
ਫੜਿਆ ਗਿਆ ਲੰਬੜਦਾਰਾ ਕਿੱਦਾਂ ਫਿਰ?
ਠੀਕ ਆ। ਆ ਬਾਈ ਹੈਲੋ ਕਰਦੇ ਤਾਂ ਨੂੰ ਹੈਲੋ ਕਰ ਦੇ, ਹੈਲੋ ਤੇ ਕਰ ਇਹੋ।
ਹਾਂ ਸੁੱਟ। ਆ ਬਾਊ ਬਾਊ ਹੀ ਆ।
ਕਿੱਥੇ ਬਾਊ, ਕਿੱਥੇ ਬਾਊ ਓਏ?
ਗੁੱਡੀ ਕਿੱਥੇ ਜਾਂਦੀ ਗੁੱਡੀ?
ਗੁੱਡੀ ਕਿੱਥੇ ਆ? ਕਾਈਟ ਕਿੱਥੇ ਕਾਈਟ?
ਆਓ ਜੀ।
ਹਾਂ ਪੁੱਤ, ਇੱਥੇ ਇੱਥੇ ਨਾ ਹੋਵੇ ਗੁੱਡੀ। ਚਲ ਆ ਗੁੱਡੀ ਤੋਂ ਲੈਣੀ ਗੁੱਡੀ। ਉਹ ਭਾਗ ਗੁੱਡੀ ਦਾ, ਉਹ ਭਾਗ ਗੁੱਡੀ ਦਾ।
ਅੱਜ ਤੇ ਅੱਤ ਹੋ ਗਈ ਆ ਜੀ ਠਿੱਠਰੀਆਂ ਦੇ ਵਿੱਚ। ਅੱਜ ਨਾ ਮੈਂ ਨਾ ਗੁੱਡੀਆਂ ਕਹਿੰਦੇ ਚੰਡੀਗੜ੍ਹ 'ਚ ਨਹੀਂ ਚੜੀਆਂ ਹੋਣੀਆਂ ਜਿੰਨੀਆਂ ਅੱਜ ਠਿੱਠਰੀਆਂ ਤੇ ਗੁੱਡੀਆਂ ਚੜ ਗਈਆਂ ਨੇ। ਕਿਉਂ ਮੁੰਡਿਓ?
ਹਾਂਜੀ ਹਾਂਜੀ।
ਅੱਜ ਦਾ ਠਿੱਠਰੀਆਂ ਦੇ ਡੇਰਿਓਂ ਲੁੱਟਣ ਆਏ ਨੇ ਗੁੱਡੀਆਂ ਦੇ ਡੇਰਿਓਂ। ਮਹਾਰਾਜ ਹੁਣ ਆ ਗਈ ਜੇ ਚਾਹ ਪੈ, ਟਾਈਮ ਹੋ ਗਿਆ ਸਾਢੇ ਚਾਰ ਦਾ ਰਾਤ ਦਾ, ਸ਼ਾਮ ਦਾ ਸ਼ਾਮ ਦਾ ਸਾਢੇ ਚਾਰ ਹੋ ਗਏ ਨੇ ਤੇ ਚਾਹ ਆ ਗਈ ਆ।
ਉਹ ਵੇਲਾ ਉਹ ਡੋਰ ਥੱਲੇ ਲੱਗੇ, ਉਹ ਵੀ ਲੱਗਣ ਡਈ।
ਤੇ ਆਹ ਵੇਖੋ ਚਾਹ ਲੱਗੇ ਆ ਪੀਣ। ਤੇ ਵੰਸ਼ ਚਲੋ ਵੰਸ਼ ਲੈ ਗਿਆ ਪਾਣੀ।
ਹਾਂ ਗਈ ਉਹ ਪੈ ਜਾਉਂਦੇ।
ਤੇ ਗੁੱਡੀ ਦਾ ਹੱਥ ਹੋਈਆਂ ਨੇ ਪੂਰੀਆਂ।
ਬੱਕਰਾ ਤਾ
ਆ ਗਏ ਜੋ, ਆ ਗਏ ਆ ਗਏ ਆ ਗਏ ਆ ਗਏ। ਇਹ ਜੇ ਤੈਨੂੰ ਕਹਿ ਨੂੰ ਹੋ ਗਿਆ ਫਿਰ ਸਮਝੋ ਲੈ। ਉਹ ਗਈ ਓ।
ਆਏ ਗੁੱਡਾ ਆਏ ਗੁੱਡਾ ਕਰਕੇ ਡਰਾਤਾ ਇਹ।
ਕਿੱਥੇ ਆ? ਆਈ ਇੱਕ ਆ ਗਈ ਫਿਰ, ਆਈ ਇੱਕ।
ਨਹੀਂ, ਇਹ ਨਹੀਂ ਆਈ।
ਚਲੋ ਜੀ, ਇਹ ਸਾਡਾ ਅੱਜ ਦਾ ਵਲੋਗ ਚੰਗਾ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ ਰਾਤ ਨੂੰ ਭੁੱਗੇ ਤੇ। ਬਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੀ? ਲੋਹੜੀ ਦੀਆਂ ਮੁਬਾਰਕਾਂ ਸਾਰਿਆਂ ਨੂੰ ਜੀ। ਤੇ ਅੱਜ ਲੋਹੜੀ ਦਾ ਦਿਨ ਆ ਤੇ ਰਾਣੇ ਦੇ ਘਰ ਵੀ ਪ੍ਰੋਗਰਾਮ ਹੈ ਅੱਜ ਪਿੰਡ, ਜਨਮ ਦਿਨ ਹੈ ਕਿਸੇ ਬੱਚੇ ਦਾ, ਉਹਨਾਂ ਨੂੰ ਇਨਵਾਈਟ ਕੀਤਾ, ਉੱਧਰ ਵੀ ਜਾਣਾ ਪੈਣਾ। ਤੇ ਬਾਕੀ ਇਹ ਵਾ ਵੀ ਬੱਚਿਆਂ ਦੇ ਨਾਲ ਸੈਲੀਬ੍ਰੇਟ ਕਰਦੇ ਆ ਲੋਹੜੀ ਤੇ ਨਾਲ ਤੁਹਾਨੂੰ ਸ਼- ਰੌਣਕ ਮੇਲਾ ਵਿਖਾਉਂਦੇ ਆ। ਤੇ ਆਜੋ ਫਿਰ ਨਾਲ ਨਾਲ ਤੁਸੀਂ ਵੀ ਜੁੜੇ ਰਹੋ ਸਾਰੀ ਦਿਹਾੜੀ, ਪਤੰਗਾਂ ਹੀ ਚੜਾਉਣੀਆਂ ਸਾਰੀ ਦਿਹਾੜੀ। ਆਜੋ ਫਿਰ।